ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਭਾਜੀ, ਅੱਗੇ ਆਇਓ, ਆ ਜਾਓ ਤੁਸੀਂ, ਆਓ, ਆ ਜਾਓ, ਆ ਜਾਓ। ਕੀ ਕਹਿੰਦੇ ਨੇ? ਹੋ ਦੇਖੋ ਭੋਲੇਨਾਥ ਦੇ ਸੰਗ ਬੰਗ, ਉਹ ਹੋਇਆ ਮਸਤ ਮਸਤ ਮਲੰਗ। ਹੋ ਪੀਵੇਂ ਘੋਟ ਘੋਟ ਕੇ ਬੰਬ, ਇਹ ਤਾਂ ਕਰਦਾ ਨਹੀਂ ਉਹ ਸੰਗ। ਆ ਜਾਓ ਅੱਗੇ। ਤੁਸੀਂ ਟੋਲਾ ਮਸਤਿਆਂ ਚ ਹੈ ਨਹੀਂ ਹੋ, ਤੁਸੀਂ ਮਸਤਾਂ ਦੇ ਟੋਲੇ ਚ ਹੈ ਨਹੀਂ। ਹੱਥ ਜੋੜ ਕੇ ਹੱਥ ਮਾੜੀ ਤਾੜੀ ਮਾਰਨੀ, ਠੀਕ ਹੈ? ਹੋ ਪੀਵੇਂ ਘੋਟ ਘੋਟ ਕੇ ਭੰਗ, ਇਹ ਤਾਂ ਕਰਦਾ ਨਹੀਂ ਉਹ ਸੰਗ। ਹੋ ਤੇਰੀ ਹਾਰ ਗਈ ਕਿਸਮਤ ਅੜੀਏ, ਦੋਨਾਂ ਦੀ ਸਹੇਲੀਆਂ ਕਹਿ ਰਹੀਆਂ। ਹੋ ਤੇਰੀ ਹਾਰ ਗਈ ਕਿਸਮਤ ਅੜੀਏ, ਧੋਖਾ ਬਾਬਲ ਨੇ ਕਮਾਇਆ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜਾ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ, ਪਰੇ ਹੋ ਜੋ, ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਓ ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ
ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ।
ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ। ਵਧੀਆ ਲੱਗ ਰਿਹਾ ਨਾ? ਵਧੀਆ ਆਪ ਹੀ ਲੱਗਦਾ। ਬਰਾਤ ਕਿਹਦੀ ਅੱਜ? ਤਾੜੀ ਮਾਰੋ ਇੱਕ ਵਾਰੀ ਏਦਾਂ ਹੀ। ਕੀ ਕਹਿਣਾ ਹੈ? ਹੋ ਗਲ ਵਿੱਚ ਨਾਗ ਲਮਕਾਇਆ, ਹੋ ਡੇਰਾ ਮਰੀ ਮਸਾਣੀ ਲਾਇਆ। ਭਗਵਾਨ ਭੋਲੇ ਸ਼ੰਕਰ ਜੀ। ਹੋ ਗਲ ਵਿੱਚ ਨਾਗ ਹੈ ਲਮਕਾਇਆ, ਡੇਰਾ ਮੜੀ ਮਸਾਣੀ ਲਾਇਆ। ਹੋ ਤੇਰੇ ਨਾਮ ਹੈ ਜ਼ੁਲਮ ਕਮਾਇਆ, ਅੜੀਏ ਕੌਣ ਵਿਚੋਲਾ ਲਾਇਆ? ਉਹ ਤੇਰੇ ਨਾਮ ਹੈ ਜ਼ੁਲਮ ਕਮਾਇਆ, ਅੜੀਏ ਕੌਣ ਵਿਚੋਲਾ ਲਾਇਆ? ਉਹ ਲਿਖਦਾ ਭਾਵੇਂ ਵਾਲੀਆ ਪਿੰਕੀ, ਲਿਖਦਾ ਸਭਨਾਂ ਦੀ ਗਾਇਆ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜਾ ਸਖੀਓ, ਟੋਲਾ ਮਸਤਾਂ ਦਾ ਆਇਆ।
ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਮੈਂ ਕਹਿਣ ਲੱਗਾ ਸੀਗਾ। ਓ ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ।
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 ਓ ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ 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 ਬੰਮ।
ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੰਮ ਬੰਮ ਬੰਮ।
ਭਾਜੀ, ਦੇਖੋ ਕਿ ਪਰੇ ਹੋ ਜੋ ਸਖੀਓ, ਟੋਲਾ ਮਸਤਾਂ ਦਾ ਆਇਆ। ਬਰਾਤ ਕਿੱਥੇ ਪਹੁੰਚ ਗਈ? ਗੌਰਾ ਮਾਂ ਦੇ ਘਰ ਵਿੱਚ। ਹੁਣ ਇਹਦੇ ਵਿੱਚ ਹੀ ਆਪਾਂ ਭਜਨ ਲਾਉਣਾ ਵਿੱਚ ਹੀ ਬਾਬਾ ਜੀ ਦਾ, ਕਿਉਂਕਿ ਚਾਅ ਹਰੇਕ ਨੂੰ ਹੁੰਦਾ ਆ। ਜਿਸ ਦਿਨ ਵਿਆਹ ਹੁੰਦਾ, ਲਾੜਾ ਦੇਖਣਾ, ਬਰਾਤ ਦੇਖਣੀ, ਚਾਅ ਹੁੰਦਾ ਆ। ਕੀ ਕਹਿਣੇ? ਹੋ ਸਾਨੂੰ ਤੇਰੇ ਮਿਲਣ ਦਾ ਚਾਅ ਭੋਲੇ,
ਸਾਨੂੰ ਤੇਰੇ ਮਿਲਣ ਦਾ ਚਾਅ ਭੋਲੇ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ।
ਓ ਕਦੇ ਸੁਪਨਿਆਂ, ਕਦੇ ਸੁਪਨਿਆਂ, ਕਦੇ ਸੁਪਨਿਆਂ ਵਿੱਚ ਵੀ ਆ ਜੋਗੀ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ।
ਏਦਾਂ ਕਰਿਓ, ਥੋੜਾ ਟੈਂਪੋ ਦੂਰ ਤੇ ਆਓ। ਬੰਦ ਕਰੋ ਇਹਨੂੰ। ਅੱਜ ਆਪਣੇ ਨਹੀਂ ਖਾ ਲੈ। ਹੋ ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਆ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ।
ਓ ਕਦੇ ਸੁਪਨਿਆਂ, ਕਦੇ ਸੁਪਨਿਆਂ, ਕਦੇ ਸੁਪਨਿਆਂ ਵਿੱਚ ਵੀ ਆ ਜੋਗੀ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ,
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ।
ਤੇਰੀ ਤੇਰੀ ਖਾਤਰ ਵਾਲੀ ਕੱਟ ਮੇਰੀ ਬਾਤ ਨੂੰ, ਤੇਰੀ ਤੇਰੀ ਖਾਤਰ ਬਾਬਾ ਬਾਗ ਲਗਾਇਆ,
ਤੇਰੀ ਤੇਰੀ ਖਾਤਰ ਬਾਬਾ ਬਾਗ ਲਗਾਇਆ।
ਫੁੱਲ ਕਲੀਆਂ ਦਾ ਵਿੱਚ ਆਸਣ ਸਜਾਇਆ,
ਫੁੱਲ ਕਲੀਆਂ ਦਾ ਵਿੱਚ ਆਸਣ ਲਗਾਇਆ।
ਓ ਕਦੇ ਪਾਣੀ, ਕਦੇ ਪਾਣੀ, ਕਦੇ ਸੈਰ ਬਹਾਨੇ ਆ ਜੋਗੀ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ। ਤੇਰੀ ਮੇਰੀ ਖਾਤਰ ਬਾਬਾ ਬਾਗ ਲਵਾਇਆ, ਤੇਰੀ ਮੇਰੀ ਖਾਤਰ ਬਾਬਾ ਬਾਗ ਲਵਾਇਆ, ਤੇਰੀ ਮੇਰੀ ਖਾਤਰ ਬਾਬਾ ਕੂਆ ਲਗਵਾਇਆ, ਤੇਰੀ ਮੇਰੀ ਖਾਤਰ ਬਾਬਾ ਕੂਆ ਲਗਵਾਇਆ। ਮਨ ਮੇਰਾ ਮਨ ਲੱਜ ਢੋਲ ਬਣਾਇਆ, ਮਨ ਮੇਰਾ ਮਨ ਮਨ ਢੋਲ ਬਣਾਇਆ, ਮਨ ਮੇਰਾ ਲੱਜ ਮਨ ਢੋਲ ਬਣਾਇਆ, ਮਨ ਮੇਰਾ ਲੱਜ ਮਨ ਢੋਲ ਬਣਾਇਆ। ਉਹ ਕਦੇ ਪਾਣੀ, ਕਦੇ ਪਾਣੀ, ਕਦੇ ਪਾਣੀ ਬਹਾਨੇ ਆ ਜੋਗੀ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ। ਓ ਫਿਰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ। ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ। ਮੇਰੀ ਆਵਾਜ਼ ਬਹੁਤ ਜ਼ਿਆਦਾ, ਮੇਰੀ ਆਵਾਜ਼ ਨਹੀਂ ਬੱਚਾ ਕੋਈ ਨਹੀਂ, ਟੈਂਪੋ ਦਿਖਾਈ ਜਾਈਓ। ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ, ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ, ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ, ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ। ਉਹ ਪਾਉਣ ਦੇ ਹੁਲਾਰੇ ਤੇਰੀ ਸੰਗਤ ਵਾਜਾਂ ਮਾਰੇ, ਮਾਰੇ ਤੇਰੀ ਸੰਗਤ ਵਾਜਾਂ ਮਾਰੇ। ਦੇਖੋ ਭੋਲੇਨਾਥ ਦੀ ਬਰਾਤ ਸਾਰੇ ਗਏ ਆ, ਮੈਂ ਬਾਬਾ ਜੀ ਨੂੰ ਬੁਲਾ ਰਿਹਾ ਹੁਣ। ਸਹੀ ਮੈਂ ਦੱਸਾਂ, ਮੈਂ ਬਾਬਾ ਜੀ ਨੂੰ ਨਾਲ ਲੈ ਕੇ ਜਾਣਾ ਤਾਂ ਬੱਚਾ ਆ, ਹੁਣ ਨਾਲ ਜਾਣਾ ਹੀ ਆ। ਤਾੜੀ ਮਾਰਨੀ ਇੱਥੇ ਬੈਠੇ ਨੇ ਸਾਰਿਆਂ ਨੇ। ਹੁਕਮ ਹੋਇਆ ਇਧਰੋਂ, ਕਹਿੰਦੇ ਇੱਥੇ ਬਾਬਾ ਜੀ ਦਾ ਭਜਨ ਇੱਕ ਹੋਰ ਲਾਉਣਾ ਆ, ਪਰ ਤੁਸੀਂ ਤਾੜੀ ਮਾਰਨੀ, ਬਾਬਾ ਜੀ ਨਾਲ ਲੈ ਕੇ ਜਾਣਾ ਆ। ਇੱਕ ਮਿੰਟ ਰੁਕਿਓ। ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ, ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ,
ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ,
ਪਾਉਣ ਦੇ ਹੁਲਾਰੇ ਤੇਰੀ ਸੰਗਤ ਵਾਜਾਂ ਮਾਰੇ,
ਪਾਉਣ ਦੇ ਹੁਲਾਰੇ ਤੇਰੀ ਸੰਗਤ ਵਾਜਾਂ ਮਾਰੇ।
ਸ਼ਮਾ ਬਾਜੀ ਬੋਲ ਪਾ, ਪਾਉਣ ਦੇ ਹੁਲਾਰੇ ਤੈਨੂੰ ਸੰਗਤ ਵਾਜਾਂ ਮਾਰੇ,
ਪਾਉਣ ਦੇ ਹੁਲਾਰੇ ਤੇਰੀ ਸੰਗਤ ਵਾਜਾਂ ਮਾਰੇ।
ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ,
ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ,
ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ,
ਆਜਾ ਜੋਗੀਆ ਵੇ ਆਜਾ ਪਾਉਣ ਦੇ ਹੁਲਾਰੇ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਪੌਣਾ ਹਾਰੀ ਆ ਗਏ, ਸਿੰਘੀਆਂ ਵਾਲੇ ਆ ਗਏ।
ਪੌਣਾ ਹਾਰੀ ਆ ਗਏ, ਸਿੰਘੀਆਂ ਵਾਲੇ ਆ ਗਏ।
ਮੇਰਾ ਵਾਲੇ ਆ ਗਏ, ਸਿੰਘੀਆਂ ਵਾਲੇ ਆ ਗਏ।
ਮੇਰਾ ਵਾਲੇ ਆ ਗਏ, ਸਿੰਘੀਆਂ ਵਾਲੇ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਪੌਣਾ ਹਾਰੀ ਆ ਗਏ।
ਸੋਹਣੇ ਮੋਰ ਉੱਤੇ ਕਰਕੇ ਸਵਾਰੀ, ਦੇਖੋ ਪੌਣਾ ਹਾਰੀ ਆ ਗਏ। ਇੱਕ ਭੇਟ ਲਾਉਣੀ ਹੈ, ਉਹ ਤੋਂ ਬਾਅਦ ਤੁਹਾਡਾ ਹੁਕਮ ਨਾਲ ਹੀ ਆਪਾਂ ਲਾ ਦੇਣਾ ਹੈ। ਕਿਉਂ ਲਿਆਉਣਾ ਤਾਂ ਹੈਗਾ ਬਾਬਾ ਜੀ ਨੂੰ। ਥੋੜਾ ਲੂਪ ਦਾ ਵੋਲਿਊਮ ਘਟਾ ਲਿਓ ਭਾਜੀ। ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਮੋਰਾਂ ਤੇ।
ਬੰਦ ਕਰੋ, ਤਾੜੀ ਮਰਾਉਂਦੇ ਰਾ, ਤਾੜੀ ਨਾਲ ਯਾਰ। ਜਿੱਦਾਂ ਤੁਸੀਂ ਕੀਰਤਨ ਕਰਦੇ ਹੁੰਦੇ ਸਾਰੀਆਂ ਜਾਣੀਆਂ, ਕਿੱਦਾਂ ਕਰਦੀਆਂ ਹੁੰਦੀਆਂ ਆ? ਤਾੜੀ ਨਾਲ, ਢੋਲਕੀ ਨਾਲ, ਚਿਮਟੇ ਨਾਲ, ਹਨਾ? ਕੋਈ ਨਹੀਂ ਤਾਂ ਫੜੀ ਜਾਓ, ਕੋਈ ਨਹੀਂ। ਕਹਿੰਦੇ ਨੇ ਤਾੜੀ ਮਾਰ ਕੇ ਕੀ ਕਹਿਣਾ ਹੈ? ਸਾਰੇ ਤਾੜੀ ਹੱਥ ਉੱਤੇ ਖੜੇ ਕਰਕੇ ਬਾਬਾ ਜੀ ਨੇ, ਮੇਰੇ ਭਾਈ ਨੇ ਜਿੰਨੇ ਵੀ, ਹੁਣ ਤਾੜੀ ਮਾਰਦੇ ਆਪਾਂ, ਨੱਚਣਾ ਆਣੇ ਖੜੇ ਨਹੀਂ ਕਰਨਾ, ਸਾਰੇ ਤਾੜੀ ਮਾਰਨੀ ਹੈ। ਤਾੜੀ ਕਿੱਦਾਂ ਮਾਰਨੀ ਹੈ? ਮੇਰੇ ਨਾਲ, ਠੀਕ ਹੈ? ਕੀ ਕਹਿਣਾ ਹੈ? ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ। ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ। ਤੇਰੇ ਲਈ ਮੈਂ ਝੰਡੇ ਬਣਾਵਾਂ, ਤੇਰੇ ਲਈ ਮੈਂ ਝੰਡੇ ਬਣਾਵਾਂ। ਤੇਰੇ ਲਈ ਮੈਂ ਝੰਡੇ ਬਣਾਵਾਂ, ਤੇਰੇ ਲਈ ਮੈਂ ਝੰਡੇ ਬਣਾਵਾਂ। ਹੋ ਝੰਡਿਆਂ ਦਾ ਸ਼ਿੰਗਾਰ ਨਾਥ ਮੇਰਾ ਮੋਰਾਂ ਤੇ, ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ। ਦੇਖੋ ਤੁਸੀਂ ਕਿੰਨੀਆਂ ਜਾਣੀਆਂ ਬੈਠੀਆਂ, ਬਾਹਰ ਵੀ ਮੇਰੀਆਂ ਭੈਣਾਂ ਬੈਠੀਆਂ ਆ, ਚਾਰ ਪੰਜ ਬੱਚਿਆਂ ਦੀ ਆਵਾਜ਼ ਇਕੱਲੀਆਂ ਦੀ ਬਹੁਤ ਆ। ਤੁਸੀਂ ਮੇਰੇ ਨਾਲ ਚੱਲਿਆ ਕਰੋ, ਇੱਥੇ ਤੋਂ ਚੌਂਕੀ ਜੇ ਕਿੱਥੋਂ ਲੈ ਜਾਇਆ ਕਰਨਾ ਨਾਲ ਆਪਾਂ, ਕੰਜਕਾਂ ਵੈਸੇ ਵੀ ਪੂਜਣੀਆਂ ਹੁੰਦੀਆਂ। ਸਾਰਿਆਂ ਨੇ ਜਾਂ ਖਿੱਚ ਕੇ ਬੋਲੋ। ਵੈਸੇ ਨਾ ਇੱਕ ਪਰਿਵਾਰ ਆਪਣਾ, ਇੱਕ ਗੱਲ ਯਾਦ ਆਈ ਕਿ ਜਦੋਂ ਕਹਿੰਦੇ ਸਾਡੀਆਂ ਮਾਤਾਵਾਂ ਭੈਣਾਂ ਦੋ ਤਿੰਨ ਜਾਣੀਆਂ ਬੈਠੀਆਂ ਹੋਣ, ਮਜ਼ਾਕ ਦੀ ਗੱਲ ਨਹੀਂ, ਕਿਤੇ ਮੰਜੇ ਤੇ ਬਿਠਾ ਦਿਓ, ਸਾਰਾ ਦਿਨ ਗੱਲਾਂ ਨਹੀਂ ਮੁੱਕਦੀਆਂ। ਮਜ਼ਾਕ ਦੀ ਗੱਲ ਨਹੀਂ, ਮੋਦੀ ਮੰਤਰੀ ਬਣ ਜਾਊਗਾ, ਗੱਲਾਂ ਤਾਂ ਵੀ ਚੱਲੀ ਜਾਣੀਆਂ। ਜੇ ਕਹੀਏ ਨਾ ਕਿਤੇ ਲੜਨਾ ਆ ਜਾਂ ਘਰ ਵਿੱਚ ਲੜਾਈ ਹੋਵੇ, ਕੱਲੀ ਨਹੀਂ ਮਾਨ ਹੁੰਦੀ ਫਿਰ ਜਦੋਂ ਪਾਲਾ ਚੜਦਾ। ਹੁਣ ਤਾਂ ਉਹਦੇ ਨਾਮ ਦੀ ਮਸਤੀ ਲੈਣੀ ਆ, ਉਹਦੇ ਨਾਮ ਦੀ ਮਸਤੀ। ਇੱਕ ਵਾਰੀ ਗੱਜ ਕੇ ਬੋਲੋ ਜਰਾ। ਕਿਹੜੀ ਸੀਗੀ ਭੇਟ? ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ
ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਤੇਰੇ ਲਈ ਮੈਂ ਚਿਮਟੇ ਲਿਆਵਾਂ, ਤੇਰੇ ਲਈ ਮੈਂ ਚਿਮਟੇ ਲਿਆਵਾਂ।
ਤੇਰੇ ਲਈ ਮੈਂ ਚਿਮਟੇ ਲਿਆਵਾਂ, ਤੇਰੇ ਲਈ ਮੈਂ ਚਿਮਟੇ ਲਿਆਵਾਂ।
ਉਹ ਚਿਮਟੇ ਦਾ ਸ਼ਿੰਗਾਰ ਨਾਥ ਮੇਰਾ ਮੋਰਾਂ ਤੇ, ਮੋਰਾਂ ਤੇ।
ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਮੋਰਾਂ ਤੇ, ਮੋਰਾਂ ਤੇ ਸਵਾਰ ਨਾਥ ਮੇਰਾ ਮੋਰਾਂ ਤੇ।
ਮੋਰਾਂ ਤੇ, ਮੋਰਾਂ ਤੇ ਸਲਾਮ ਨਾਥ ਮੇਰਾ ਮੋਰਾਂ ਤੇ।
ਆਜਾ ਜੋਗੀਆ ਵੇ, ਆਜਾ ਪਾਉਣ ਦੇ ਹੁਲਾਰੇ।
ਆਜਾ ਜੋਗੀਆ ਵੇ, ਆਜਾ ਆਉਣ ਤੈਨੂੰ ਗਾਵੇ।
ਆਜਾ ਜੋਗੀਆ ਵੇ, ਆਜਾ ਪਾਉਣ ਦੇ ਹੁਲਾਰੇ। ਬਾਬਾ ਜੀ ਦਾ ਧੂਣਾ ਵੀ ਚੱਲਦਾ ਹੈ, ਧੂਣਾ ਭਗਵਾਨ ਭੋਲੇ ਸ਼ੰਕਰ ਦਾ ਵੀ ਚੱਲਦਾ ਹੈ। ਪਤਾ ਨਹੀਂ ਇਸ ਚੀਜ਼ ਦਾ? ਉਹਨਾਂ ਦਾ ਵੀ ਧੂਣਾ ਚੱਲਦਾ, ਉਹਨਾਂ ਦਾ ਵੀ। ਸੋ ਪਹਿਲਾਂ ਮੈਂ ਕਹਿੰਦਾ ਭਾਜੀ ਦੀ ਫਰਮਾਇਸ਼ ਆ ਰਹੀ ਹੈ ਨਾ। ਨਹੀਂ, ਅੱਧੀ ਅੱਧੀ ਤਾੜੀ ਮਾਰਨੀ ਸਾਰੇ ਨੇ, ਪਹਿਲਾਂ ਤਾਂ ਭਾਈ ਦਾ ਹੁਕਮ ਹੋਇਆ ਕਿ ਬਾਬੇ ਦਾ ਭਜਨ ਗਾਉਣਾ ਆ। ਮੇਰੇ ਵੱਡੇ ਵੀਰ ਪਿਰਥੀ ਸੀਲੋ ਜੀ ਦੀ ਜ਼ਬਾਨ ਵਿੱਚ ਆਵਾਜ਼, ਉਹਦਾ ਭਜਨ ਕਹਿਣਾ ਤੁਸੀਂ ਪਿਰਥੀ ਸੀਲੋ ਜੀ ਦਾ। ਔਰ ਯਾਦ ਕਰਾਤਾ ਕਿ ਬਹੁਤ ਟਾਈਮ ਹੋ ਗਿਆ ਗਾਇਆਂ ਨੂੰ। ਕੀ ਕਹਿਣਾ ਹੈ? ਜੈਕਾਰਾ ਪੌਣਾ ਹਰੀ ਜੀ ਦਾ।
ਬੋਲੇ ਸੱਚੇ ਦਰਬਾਰ ਕੀ ਜੈ।
ਬੋਲੀਏ ਸ਼ੰਕਰ ਮਹਾਰਾਜ ਕੀ ਜੈ। ਉਮਾਪਤੀ ਮਹਾਦੇਵ ਕੀ ਜੈ। ਰਾਧਾ ਰਾਣੀ ਸਰਕਾਰ ਕੀ ਜੈ। ਜੈਕਾਰਾ ਸ਼ਿਵ ਵਾਲੀ ਜੀ ਦਾ। ਆਜੋ ਜੀ, ਕੀ ਕਹਿਣੇ? ਹੋਰ ਪਾਸੇ ਚਲਾਤਾ ਮਾਹੌਲ। ਜੈਕਾਰਾ ਪੌਣਾ ਹਰੀ ਜੀ ਦਾ।
ਸੱਚੇ ਦਰਬਾਰ ਕੀ ਜੈ।
ਇਹਦੇ ਵਿੱਚ ਹੀ ਆਪਾਂ ਭੋਲੇਨਾਥ ਦੀ ਲਾ ਦੇਣੀ ਇੱਕ ਹੋਰ ਹਾਜ਼ਰੀ। ਮੇਰੀ ਛੋਟੀ ਜੀ ਕੰਨਿਆ ਕੰਜਕ। ਸੋ 50 ਰੁਪਏ ਦੀ ਅਰਦਾਸ, ਹੋਰ ਵੀ ਬਹੁਤ ਸਾਰੀ ਬੇਅੰਤ ਮਾਇਆ ਬਾਬਾ ਜੀ ਚਰਨਾਂ ਵਿੱਚ ਆਈ ਏ। ਬਾਬਾ ਜੀ ਚੜ੍ਹਦੀ ਕਲਾ ਬਖਸ਼ਣ ਭਗਵਾਨ ਭੋਲੇ ਸ਼ੰਕਰ ਜੀ। ਅੱਜ ਦੇ ਪਾਵਨ ਤਿਉਹਾਰ ਤੇ ਆਪ ਸਭ ਦੀਆਂ ਝੋਲੀਆਂ ਭਰਨ। ਕਹਿੰਦੇ ਆ ਝੋਲੀ ਖਿਲਾਰ ਦਿੰਦੇ ਅੱਜ ਦਾ ਦਿਨ। ਸਾਰੀਆਂ ਝੋਲੀਆਂ ਭਰਨ। ਕੀ ਕਹਿਣਾ? ਹਾਂ, ਜਿੱਥੇ ਤੇਰੇ ਨਾਂ ਦੀ 12 ਸਾਲ ਸੀ ਰੋਟੀ ਪੱਕੀ, ਜਿੱਥੇ ਤੇਰੇ ਨਾਂ ਦੀ 12 ਸਾਲ ਸੀ ਰੋਟੀ ਪੱਕੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ। ਹੁਣ ਇੱਥੇ ਕੀ ਕਹਿਣਾ? ਬਾਬਾ ਜੀ ਤੇਰਾ ਨਾਂ ਲੈ ਕੇ ਹੋ ਮੈਂ ਵਿੱਚ ਰੰਧਾਵੇ ਨੱਚੀ। ਆ ਜਾਓ। ਜਿੱਥੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਤਾੜੀ ਤਾੜੀ, ਹੱਥ ਉੱਤੇ ਖੜੇ ਕਰਕੇ ਤਾੜੀ। ਸਾਰੀਆਂ ਸੰਗਤਾਂ ਨੂੰ ਬੇਨਤੀ, ਤਾੜੀ। ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਉਹ ਤਾੜੀ ਜਗਾ ਦਿਓ ਜਰਾ, ਅੰਦਰ ਆਵਾਜ਼ ਘੱਟ ਰੱਖੀਓ ਤਾੜੀ। ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਬਾਬਾ ਜੀ ਤੇਰਾ ਨਾਮ ਲੈ ਕੇ,
ਤੇਰਾ ਨਾਂ ਲੈ ਕੇ,
ਬਾਬਾ ਜੀ ਤੇਰਾ ਨਾਮ ਲੈ ਕੇ,
ਬਾਬਾ ਜੀ ਤੇਰਾ ਨਾਂ ਲੈ ਕੇ,
ਮੈਂ ਵਿੱਚ ਤਲਾਈਆਂ ਨੱਚੀ।
ਬਾਬਾ ਜੀ ਤੇਰਾ ਨਾਂ ਲੈ ਕੇ, ਮੈਂ ਵਿੱਚ ਤਲਾਈਆਂ ਨੱਚੀ, ਬਾਬਾ ਜੀ ਤੇਰਾ ਨਾਂ ਲੈ ਕੇ,
ਮੈਂ ਵਿੱਚ ਤਲਾਈਆਂ ਨੱਚੀ।
ਬਾਬਾ ਜੀ ਤੇਰਾ ਨਾਂ ਲੈ ਕੇ।
ਆਜੋ, ਮੇਰੇ ਨਾਲ ਖੜੇ ਤਾਂ ਹੋ ਜਾਓ, ਫਰਮਾਇਸ਼ਾਂ ਤੁਸੀਂ ਕੀਤੀਆਂ, ਖੜੇ ਹੋਣਾ ਪਰ ਨੱਚਣਾ ਨਹੀਂ। ਨਾ ਨਾ, ਨੱਚਣਾ ਨਹੀਂ ਹੈਗਾ। ਐਵੇਂ ਨੱਚਣ ਨਾਲ ਸਰੀਰ ਸੈੱਟ ਹੋ ਜਾਂਦਾ ਸੀ, ਕਾਹਨੂੰ ਕਰਨਾ? ਨੱਚਣਾ ਹੀ ਨਹੀਂ ਹੈਗਾ ਆਪਾਂ, ਏਦਾਂ ਹੀ ਠੀਕ ਹੈ ਸਰੀਰ ਜਿੱਦਾਂ ਦਾ ਹੈਗਾ ਆ, ਠੀਕ ਆ। ਹਾਂ, ਬਸ ਉਹਨਾਂ ਦੀ ਮਿਹਰ ਆ, ਤਾਂ ਹੀ ਤੁਹਾਨੂੰ ਖੜੇ ਕੀਤਾ ਮੈਂ। ਹੋ ਜਿੱਥੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਥੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਜਿੱਤੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ।
ਬਾਬਾ ਜੀ ਤੇਰਾ ਨਾਂ ਲੈ ਕੇ,
ਬਾਬਾ ਜੀ ਤੇਰਾ ਨਾਂ ਲੈ ਕੇ,
ਮੈਂ ਵਿੱਚ ਤਲਾਈਆਂ ਨੱਚੀ। ਬਾਬਾ ਜੀ ਤੇਰਾ ਨਾਂ ਲੈ ਕੇ,
ਮੈਂ ਵਿੱਚ ਤਲਾਈਆਂ ਨੱਚੀ, ਬਾਬਾ ਜੀ ਤੇਰਾ ਨਾਂ ਲੈ ਕੇ।
ਆਹ ਗੱਲ ਕਿੰਨੀ ਵਧੀਆ ਲਿਖੀ ਆ ਕਿ ਬਾਹਾਂ ਖੜੀਆਂ ਕਰ ਸੰਗਤਾਂ ਨੇ ਜਦੋਂ ਵਜਾਈ ਤਾੜੀ। ਹੁਣ ਤਾੜੀ ਤੁਸੀਂ ਮਾਰਨੀ ਆ, ਕਹਿਣਾ ਮੈਂ ਆ। ਬਾਹਾਂ ਖੜੀਆਂ ਕਰ ਸੰਗਤਾਂ ਨੇ ਜਦੋਂ ਵਜਾਈ ਤਾੜੀ,
ਓਏ ਇਹਨੂੰ ਮੈਂ ਚਪੇੜ ਮਾਰ ਦੇਣੀ ਆ, ਮੈਂ ਮੰਮੀ ਨੂੰ ਭੇਜ ਦੇਣਾ ਤੇਰੀ ਤੋਂ।
ਢੋਲ ਢੋਲਕੀ ਛੈਣੇ ਵੱਜ ਕੇ ਹੇਠ ਕਰੂਨਾ ਝਾੜੀ।
ਝਾੜੀ ਹੇਠ ਕਰੂਨਾ ਝਾੜੀ।
ਢੋਲ ਢੋਲਕੀ ਛੈਣੇ ਵੱਜ ਕੇ ਹੇਠ ਕਰੂਨਾ ਝਾੜੀ। ਨਾਲ ਮਿਲ ਕੇ। ਖਾਲੀ ਤਾੜੀ ਹੁਣ ਬੰਦ ਕਰ ਦਿੱਤੀ। ਖਾਲੀ ਹੱਥੋਂ ਕੋਈ ਨਾ ਮੁੜਿਆ, ਖਾਲੀ ਹੱਥੋਂ ਕੋਈ ਨਾ ਮੁੜਿਆ, ਆਸ ਜਿਨ੍ਹਾਂ ਨੇ ਰੱਖੀ, ਬਾਬਾ ਜੀ ਤੇਰਾ ਨਾਮ ਲੈ ਕੇ,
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 ਮੈਂ ਵਿੱਚ ਤਲਾਈਆਂ ਨੱਚੀ, ਬਾਬਾ ਜੀ ਤੇਰਾ ਨਾਮ ਲੈ ਕੇ, ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਬਾਬਾ ਜੀ ਤੇਰਾ ਨਾਂ ਲੈ ਕੇ। ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਪੱਲੇ ਭਰ ਭਰ, ਹਾਂ, ਤਾੜੀ, ਤਾੜੀ ਨਾਲ ਨਾਮ ਸੁਣਾਉਣਾ ਵੀ। ਤਾੜੀ। ਪੱਲੇ ਭਰ ਭਰ ਕੋਣੇ ਸਭ ਨੂੰ, ਕੋਈ ਨਾ ਰਹਿੰਦਾ ਊਣਾ। ਊਣਾ, ਊਣਾ, you know ਊਣਾ। ਤਾੜੀ ਹੱਥ ਉੱਤੇ ਖੜੇ ਕਰਕੇ। ਪੱਲੇ ਭਰ ਭਰ ਕੋਣੇ ਸਭ ਨੂੰ, ਕੋਈ ਨਾ ਰਹਿੰਦਾ ਊਣਾ। ਜਿਹਨੇ ਚੱਲਦਾ ਚੱਕ ਲਿਆ, ਤੇਰਾ ਬੋਹੜਾਂ ਹੇਠਾਂ ਧੂਣਾ। ਨਾਮ ਤੇਰੇ ਦੀ ਮਸਤੀ ਚੜ੍ਹ ਗਈ, ਨਾਮ ਤੇਰੇ ਦੀ ਮਸਤੀ ਚੜ੍ਹ ਗਈ, ਜਦਾਂ ਭਭੂਤੀ ਚੱਟੀ ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ। ਕਿ ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ। ਆ ਮੇਰੇ ਵੱਲੋਂ ਹੁਣ ਛੋਟੀ ਜਿਹੀ ਹਾਜ਼ਰੀ ਬਾਬਾ ਜੀ ਚਰਨਾਂ, ਉਸ ਤੋਂ ਬਾਅਦ ਆਪਾਂ ਭਗਵਾਨ ਭੋਲੇ ਸ਼ੰਕਰ ਸਰੂਪ ਵੀ ਤਿਆਰ ਆ, ਸਾਰਿਆਂ ਨੇ ਆਉਣਾ, 1:15 ਹੋ ਗਿਆ ਹੈ। ਤੇ ਮੇਰੇ ਵੱਲੋਂ ਇਹੀ ਰੱਖੋ ਲੈ, ਵਜਾਓ, ਵਜਾਓ। ਤਾੜੀ। ਸਾਡੇ ਭਾਜੀ ਬੈਠੇ ਨੇ, ਬਹੁਤ ਬਹੁਤ ਸ਼ੁਕਰੀਆ ਮਹਾਰਾਜ ਤੁਹਾਡਾ, ਬਹੁਤ ਸਨਮਾਨ ਬਖਸ਼ਿਆ। ਇਹ ਤੁਹਾਡੇ ਲਈ ਮੇਰੇ ਲਈ ਗੱਲ ਆ, ਅਸੀਂ ਹਾਣ ਪ੍ਰਵਾਨ ਆ ਨਾ। ਗੱਲ ਕੀ ਬਾਬਾ ਜੀ ਨੂੰ ਆਪਾਂ ਕਹਿ ਰਹੇ ਆ, ਦਈਓ ਮਾੜੇ। ਮੈਂ ਉਹਦਾ ਤੇ ਉਹ ਮੇਰਾ, ਜਿਹਦਾ ਗੁਫਾ 'ਚ ਵਸੇਰਾ। ਮੈਂ ਉਹਦਾ ਮੇਰਾ,
ਜਿਹਦਾ ਗੁਫਾ 'ਚ ਵਸੇਰਾ।
ਮੈਂ ਉਹਦਾ ਤੇ ਉਹ ਮੇਰਾ, ਜਿਹਦਾ ਗੁਫਾ 'ਚ ਵਸੇਰਾ।
ਮੈਂ ਉਹਦਾ ਤੇ ਉਹ ਮੇਰਾ, ਜਿਹਦਾ ਗੁਫਾ 'ਚ ਵਸੇਰਾ।
ਉਹ ਨਾਲ ਸਾਡੇ ਉਹਦੇ ਨਾਲੋਂ ਡਾਢਾ, ਫੇਰ ਰੌਲਾ ਕਿਹੜੀ ਗੱਲ ਦਾ? ਉਹ ਜਦੋਂ ਨਾਲ ਸਾਡੇ, ਜੈ ਹੋ, ਜਦੋਂ ਨਾਲ ਸਾਡੇ, ਜਦੋਂ ਨਾਲ ਸਾਡੇ, ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ, ਜਦੋਂ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਇੰਨੀ ਛੇਤੀ ਮੇਰਾ ਨਾ ਖਿਆਲ ਕੋਈ ਸੁਣਦਾ, ਇੰਨੀ ਛੇਤੀ ਮੇਰਾ ਨਾ ਖਿਆਲ ਭਾਈ ਸੋਹਣਿਆ। ਚਿਰਾਂ ਦਾ ਤਜਰਬਾ ਨੀ ਦੱਸਾਂ ਮੈਂ ਹੁਣ ਦਾ। ਜਿੰਨੀ ਛੇਤੀ ਗੱਲ, ਜਿੰਨੀ ਛੇਤੀ ਗੱਲ, ਜਿੰਨੀ ਛੇਤੀ ਗੱਲ ਸੁਣੇ ਮੇਰਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਜਦੋਂ ਨਾਲ ਸਾਡੇ, ਜਦੋਂ ਨਾਲ ਸਾਡੇ, ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ? ਮੇਰਾ ਹੁਣ ਸਰੀਰ ਮਗਿਆ ਪਿਆ, ਇੱਕ ਭੇਟ ਤੋਂ ਬਾਅਦ ਰੌਲਾ। 100 ਰੁਪਏ ਦੀ ਅਰਦਾਸ ਸਾਡੇ ਭਾਜੀ ਹੋਣੀ ਆ ਰਹੇ, ਇਧਰ ਹੁਕਮ ਹੋਇਆ ਯਾਰ। ਚਲੋ ਆਜੋ ਜੀ, ਸਰੂਪ ਲਿਓ। ਅੱਧਾ ਘੰਟਾ ਨਹੀਂ, 20 ਮਿੰਟ ਹੈਗੇ ਉਹਨਾਂ ਦੇ, ਆਜੋ। ਸਾਡੇ ਭਗਵਾਨ ਭੋਲੇ ਸ਼ੰਕਰ ਜੀ ਦਾ ਬਹੁਤ ਹੀ ਅੱਛਾ ਸਰੂਪ ਸਾਡੇ ਦੀਪਕ ਆਦੀਆ ਜੀ ਗੁਰੂ ਮਾਤਾ ਚਰਨਾਂ ਵਿੱਚ ਲੈ ਕੇ ਆ ਰਹੇ। ਤੁਸੀਂ ਪਾਣੀ ਪੂਣੀ ਪੀਓ। ਇੱਕ ਵਾਰੀ ਗੱਜ।
शिव का वंदन किया करो, अजी शिव का वंदन किया करो जी। राम भजो जी, राम भजो, अजी राम भजो जी, राम भजो जी। शिव की महिमा बड़ी है न्यारी, भोले की महिमा है न्यारी। सुनो ध्यान तै सब नर।
ਅੱਗੇ ਹੋਰ ਅੱਛਾ ਲੱਗੇਗਾ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਅੱਗੇ ਮੈਂ ਜ਼ਰਾ ਬੀਟ ਨਾਲ ਦੱਸਦਾ। ਆ ਜੀ। ਭੋਲੇ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ, ਓਮ ਸ਼ਿਵ ਦੀ ਬਰਾਤ ਚੜ੍ਹੀ, ਸ਼ਿਵ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪੀਤੀ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ ਭੰਗ ਪੀਤੀ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਕਿੰਨੇ ਕਿੰਨੇ ਨੂੰ ਅੱਛਾ ਲੱਗਿਆ ਮੁਖੜਾ?
ਆਪਣੀ ਆਪਣੀ ਜਗ੍ਹਾ ਤੇ ਖੜ ਕੇ ਇੱਕ ਵਾਰ।
Very good. ਕਰਾਈਏ ਰਿਕਾਰਡ ਜੀ। ਆਓ ਫੇਰ ਮੇਰੇ ਨਾਲ ਗਾਣਾ ਹੈ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਓ ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪੀਤੀ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸ਼ੰਕਰ ਜੀ ਨੇ ਧੂਣਾ ਲਾਇਆ, ਬ੍ਰਹਮਾ ਜੀ ਨੇ ਫੇਰਾ ਪਾਇਆ। ਅਸੀਂ ਸਰਦੂਲ ਭਾਈ ਦੀ, ਇਹ ਭਜਨ ਸਰਦੂਲ ਭਾਈ ਦਾ ਚੋਰੀ ਕਰਨ ਲੱਗੇ। Thank you ਜੀ ਮਹਾਰਾਜ। ਸ਼ੁੱਕਰ ਸ਼ਨੀਚਰ ਸ਼ੰਖ ਵਜਾਵੇ, ਸ਼ੁੱਕਰ ਸ਼ਨੀਚਰ ਸ਼ੰਖ ਵਜਾਵੇ, ਨਾਰਦ ਵੀਣਾ ਛੇੜੀ, ਨਾਰਦ ਵੀਣਾ ਛੇੜੀ, ਨਾਰਦ ਵੀਣਾ ਛੇੜੀ। ਸ਼ਿਵ ਭੋਲੇ ਨੂੰ ਮਸਤੀ ਚੜ੍ਹ ਗਈ, ਸ਼ਿਵ ਭੋਲੇ ਨੂੰ ਮਸਤੀ ਚੜ੍ਹ ਗਈ, ਤੀਜੀ ਅੱਖ ਸੀ ਭੇੜੀ, ਤੀਜੀ ਅੱਖ ਸੀ ਭੇੜੀ, ਤੀਜੀ ਅੱਖ ਸੀ ਭੇੜੀ। ਓ ਨੰਦੀ ਵੀਣਾ, ਨੰਦੀ ਵੀਣਾ, ਨੰਦੀ ਵੀਣਾ ਥੱਕਦਾ ਏ ਨੱਚ ਨੱਚ ਕੇ, ਨੰਦੀ ਵੀਣਾ ਥੱਕਦਾ ਏ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਵਿੱਚ ਪਹਾੜਾਂ ਭੋਲਾ ਸ਼ੰਕਰ, ਵਿੱਚ ਪਹਾੜਾਂ ਭੋਲਾ ਸ਼ੰਕਰ, ਕੀ ਕੀ ਰੰਗ ਵਿਖਾਵੇ, ਕੀ ਕੀ ਰੰਗ ਵਿਖਾਵੇ। ਭਈਆ ਪੂਰੀ ਬਲਬੀਰ ਹਰਦਮ ਸਦਾ ਨਾਮ ਧਿਆਵੇ। ਸਲੀਮ ਵੀ ਨਾ ਥੱਕਦਾ ਨੱਚ ਨੱਚ ਕੇ, ਸਲੀਮ ਵੀ ਨਾ ਥੱਕਦਾ ਨੱਚ ਕੇ, ਗੱਜ ਵੱਜ ਕੇ, ਸਾਰਿਆਂ ਨੂੰ ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਚੜਾਈਦਾ।